ਮਤਲਬ ਜਿੱਥੋਂ ਵੀ ਸੰਗਤ ਆ ਜੇ ਇੱਥੇ ਸੇਵਾ ਕਰਦੇ, ਕੋਈ ਨਾਂ ਨਹੀਂ ਆ। ਇਹ ਵੇਖੋ, ਸਭ ਦਾ ਸਾਂਝਾ ਲੰਗਰ ਆ। ਵੇਖੋ, ਇੱਥੇ ਮੀਂਹ ਆਏ, ਹਨੇਰੀ ਆਏ, ਅੱਤ ਦੀ ਗਰਮੀ ਆ, ਤਾਂ ਵੀ ਸੰਗਤਾਂ ਦਾ ਜਿਹੜਾ ਇਸੇ ਤਰ੍ਹਾਂ ਹਾੜ ਆਉਂਦਾ ਵਾ।
ਬਜ਼ੁਰਗਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਚੌਲਾਂ ਦਾ ਲੰਗਰ ਵਰਤਾਇਆ ਜਾ ਰਿਹਾ ਹੈ। ਸਕੂਨ ਕਿੰਨਾ ਕੁ ਮਿਲਦਾ ਸੇਵਾ ਕਰਕੇ?
ਮਿਲਦਾ ਜੀ ਵਾਧੂ, ਵਾਧੂ, ਬਹੁਤ ਜ਼ਿਆਦਾ।
ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਅੰਮ੍ਰਿਤ ਛਕਣ। ਜਿਹੜੇ ਗੁਰਬਾਣੀ ਪੜ੍ਹਦੇ ਨੇ, ਉਹਨਾਂ ਨੂੰ ਸੰਥਿਆ ਲੈਣ ਦੀ ਲੋੜ ਆ, ਤੇ ਸੰਥਿਆ ਵੀ ਜ਼ਰੂਰ ਉਹ ਲੈਣ।
ਸ਼ਹੀਦਗੰਜ ਸਾਹਿਬ, ਜਿੱਥੇ ਕਿ ਹਰ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਤਕਰੀਬਨ 5 ਤੋਂ 7 ਲੱਖ ਸੰਗਤ ਦਾ ਇਕੱਠ ਇੱਥੇ ਹੁੰਦਾ ਹੈ ਔਰ ਸੰਗਤ ਦੀ ਸ਼ਰਧਾ, ਆਸਥਾ, ਭਾਵਨਾ ਤੁਸੀਂ ਆਪ ਦੇਖ ਸਕਦੇ ਹੋ। ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ। ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚੇ ਸੰਗਤਾਂ ਲਈ, ਜਿੱਥੇ ਕਿ ਵੱਖ-ਵੱਖ ਥਾਵਾਂ ਤੇ ਲੰਗਰ ਲਗਾਏ ਗਏ ਨੇ। ਆਈਆਂ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਹੋਵੇ, ਸੋ ਵੱਖ-ਵੱਖ ਤਰ੍ਹਾਂ ਦੇ ਲੰਗਰ ਰਸਤਿਆਂ ਵਿੱਚ ਲਗਾਏ ਗਏ ਨੇ। ਇਹ ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ ਵੀਰ ਜੀ।
ਇੱਥੇ ਜਿਹੜਾ ਕਿ ਲੰਗਰ ਲਗਾਏ ਗਏ ਨੇ, ਸੰਗਤਾਂ ਬੜੀ ਦੂਰੋਂ ਦੂਰੋਂ ਆਉਂਦੀਆਂ ਨੇ, ਛਕਦੀਆਂ ਨੇ।
ਹਾਂਜੀ ਜੀ, ਬਿਲਕੁਲ ਵੀਰ ਜੀ, ਸੰਗਤਾਂ ਇੱਥੇ ਇੱਥੋਂ ਦੀਆਂ ਵੀ ਨੇ, ਅਜਨਾਲੇ ਤੋਂ ਵੀ ਆਉਂਦੀਆਂ ਨੇ, ਹੋਰ ਮਤਲਬ ਕਿ ਚੋਹਲੇ ਤੋਂ ਵੀ ਆਉਂਦੀਆਂ ਨੇ। ਮਤਲਬ ਕਿ ਜਿੱਥੋਂ ਵੀ ਸੰਗਤ ਆ ਜੇ ਇੱਥੇ ਸੇਵਾ ਕਰਦੇ, ਕੋਈ ਨਾਂ ਨਹੀਂ ਆ। ਇਹ ਵੇਖੋ, ਸਭ ਦਾ ਸਾਂਝਾ ਲੰਗਰ ਆ।
ਕੀ ਲੱਗਦਾ ਹੈ ਕਿ ਸੰਗਤਾਂ ਬਾਬਾ ਦੀਪ ਸਿੰਘ ਦਰ ਤੇ ਅਰਦਾਸਾਂ ਕਰਦੀਆਂ ਨੇ, ਕਰਦੀਆਂ ਨੇ ਔਰ ਤੁਸੀਂ ਵੀ ਸੇਵਾ ਕਰਦੇ ਹੋ?
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ?
ਬਾਬਾ ਜੀ, ਬਾਬਾ ਦੀਪ ਸਿੰਘ ਜੀ ਅਨੋਖੇ ਅਮਰ ਸ਼ਹੀਦ, ਬਾਬਾ ਦੀਪ ਸਿੰਘ ਜੀ ਸ਼ਹੀਦ, ਇਹ ਬਹੁਤ ਹੀ ਅਪਾਰ ਕਿਰਪਾ ਇਹਨਾਂ ਦੀ। ਵੇਖੋ, ਇੱਥੇ ਮੀਂਹ ਆਏ, ਹਨੇਰੀ ਆਏ, ਅੱਤ ਦੀ ਗਰਮੀ ਆ, ਤਾਂ ਵੀ ਸੰਗਤਾਂ ਦਾ ਜਿਹੜਾ ਇਸੇ ਤਰ੍ਹਾਂ ਹਾੜ ਆਉਂਦਾ ਵਾ। ਤੇ ਮਤਲਬ ਕਿ ਇੱਥੇ ਜਿਹੜਾ ਨਿਹਚਾ ਨਾਲ, ਮਨੋਕਾਮਨਾ ਨਾਲ ਆਪਣੀ ਅਰਦਾਸ ਬੇਨਤੀ ਰੱਖਦਾ ਵਾ, ਉਹ ਮਨੋਕਾਮਨਾ ਪੂਰਨ ਹੁੰਦੀਆਂ ਵੀ ਨੇ। ਕੋਈ ਚਾਰ ਚੁਪਹਿਰੇ ਕਰਦਾ, ਕੋਈ 10 ਕਰਦਾ, ਕੋਈ 11 ਕਰਦਾ, ਮਤਲਬ ਕਿ ਵੱਖੋ ਵੱਖ ਜਿਸ ਤਰ੍ਹਾਂ ਕਿਸੇ ਦੀ ਮਨੋਕਾਮਨਾ ਉਹ ਪੂਰੀ ਹੁੰਦੀ ਆ। ਦੂਸਰੀ ਬੇਨਤੀ ਇਹ ਆ ਕਿ ਸੰਗਤਾਂ ਨੂੰ ਇੱਥੇ ਆਉਣ ਦੀ ਇਹੀ ਅਪੀਲ ਕਰਾਂਗੇ ਵੱਧ ਤੋਂ ਵੱਧ ਕਿ ਜਿੰਨੀ ਵੀ ਸੰਗਤ ਆਉਂਦੀ ਆ, ਨਾਮ ਸਿਮਰਨ ਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੇ। ਜਿਹੜੇ ਵੀਰ ਅਜੇ ਤੱਕ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਅੰਮ੍ਰਿਤ ਛਕਣ। ਜਿਹੜੇ ਗੁਰਬਾਣੀ ਪੜ੍ਹਦੇ ਨੇ, ਉਹਨਾਂ ਨੂੰ ਸੰਥਿਆ ਲੈਣ ਦੀ ਲੋੜ ਆ, ਤੇ ਸੰਥਿਆ ਵੀ ਜ਼ਰੂਰ ਉਹ ਲੈਣ, ਤੇ ਸੰਥਿਆ ਲੈ ਕੇ ਗੁਰਬਾਣੀ ਪੜ੍ਹਨ, ਹੋਰ ਵੀ ਸ਼ੁੱਧ ਪੜ੍ਹਨ।
ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਚੌਲਾਂ ਦਾ ਲੰਗਰ ਵਰਤਾਇਆ ਜਾ ਰਿਹਾ ਹੈ। ਸੋ ਸੰਗਤ ਦੂਰੋਂ ਦੂਰੋਂ ਲੰਗਰ ਛਕਣ ਲਈ ਪਹੁੰਚੀ ਹੋਈ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆਈਆਂ ਸੰਗਤਾਂ ਲਈ ਲੰਗਰ ਲਗਾਏ ਗਏ ਨੇ। ਬਾਬੇ, ਕੀ ਨਾਮ ਹੈ ਜੀ?
ਸੁਖਰਾਮ ਸਿੰਘ।
ਕਿੰਨਾ ਚਿਰ ਹੋ ਗਿਆ ਸੇਵਾ ਕਰਦੇ ਪਏ ਹੋ ਇੰਨੀ ਗਰਮੀ ਦੇ ਵਿੱਚ?
ਰੋਜ਼ ਹੀ ਹੁੰਦੀ ਆ ਜੀ। ਐਤਵਾਰ ਦੇ ਐਤਵਾਰ, ਹਰ ਐਤਵਾਰ।
ਕਿੰਨਾ ਕੁ ਸਕੂਨ ਮਿਲਦਾ ਮਨ ਨੂੰ ਸੇਵਾ ਕਰਕੇ? ਬਿਲਕੁਲ ਜੀ, ਤੁਹਾਡਾ ਕੀ ਨਾਮ ਹੈ?
ਮਨਪ੍ਰੀਤ।
ਕਿੰਨਾ ਚਿਰ ਹੋ ਗਿਆ ਸੇਵਾ ਕਰਦੇ ਨੂੰ?
2 ਮਹੀਨੇ ਹੋ ਗਏ।
ਕੀ ਲੱਗਦਾ ਕਿ ਸੇਵਾ ਕਰਨੀ ਚਾਹੀਦੀ ਹੈ ਹਰ ਇੱਕ ਨੂੰ?
ਬਹੁਤ ਮਜ਼ਾ ਆਉਂਦਾ ਨਾਲੇ ਸੇਵਾ ਦਾ, ਬਾਬਾ ਜੀ ਨੇ ਸੇਵਾ ਲਾਈ ਹੋਈ ਆ।
ਹੋਰ ਨਾਲ ਕੌਣ ਕੌਣ ਸੇਵਾ ਕਰ ਤੁਹਾਡੇ?
ਮੇਰੇ ਹਸਬੈਂਡ, ਮੇਰੇ ਬੱਚੇ।
ਅੱਛਾ ਜੀ।
ਤਾਂ ਮੇਰੇ ਫਾਦਰ ਇਨ ਲਾਅ।
ਪੂਰਾ ਪਰਿਵਾਰ ਹੀ ਸੇਵਾ ਕਰਦਾ। ਚੁਪਹਿਰਾ ਜਪ ਸਮਾਗਮ ਹੋ ਰਹੇ ਨੇ ਔਰ ਆਈਆਂ ਸੰਗਤਾਂ ਦੇ ਲਈ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ, ਕਿਉਂਕਿ ਜਿਹੜੀਆਂ ਸੰਗਤਾਂ ਦੂਰੋਂ ਆਉਂਦੀਆਂ ਨੇ, ਸਮਾਂ ਲੱਗਦਾ ਹੈ ਔਰ ਉਹਨਾਂ ਲਈ ਜਲ ਦਾ ਪ੍ਰਬੰਧ, ਭੋਜਨ ਦਾ ਪ੍ਰਬੰਧ ਕੀਤਾ ਜਾਂਦਾ ਹੈ। ਸੋ ਸੰਗਤਾਂ ਸੇਵਾ ਵੀ ਕਰ ਰਹੀਆਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਔਰ ਵੱਡਾ ਹੀ ਇਕੱਠ ਜਿਹੜਾ ਕਿ ਹਰ ਐਤਵਾਰ ਨੂੰ ਇਸੇ ਤਰ੍ਹਾਂ ਸੰਗਤਾਂ ਦਾ ਵੇਖਣ ਨੂੰ ਮਿਲਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਤਸਵੀਰਾਂ ਨੇ। ਸੋ ਲੰਬੇ ਲੰਬੇ ਲਾਈਨਾਂ ਬਣਾ ਕੇ ਲੰਗਰ ਛਕੇ ਜਾ ਰਹੇ ਨੇ ਔਰ ਪਰਿਵਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਨਤਮਸਤਕ ਹੋਈਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ। ਹਰ ਇੱਕ ਦੀ ਆਸ ਮੁਰਾਦ ਤੇ ਪੂਰੀ ਹੁੰਦੀ ਹੈ ਔਰ ਹਰ ਇੱਕ ਕੋਈ ਸਰਬੱਤ ਦੀ ਇੱਥੇ ਆ ਕੇ ਭਲੇ ਦੀ ਅਰਦਾਸ ਕਰਦਾ ਹੈ, ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਸੋ ਵਿਸ਼ਵਾਸ ਹੈ, ਬਾਣੀ ਬਾਣੇ ਨਾਲ ਨੌਜਵਾਨ ਜੁੜਦੇ ਨੇ, ਨਸ਼ੇ ਨੂੰ ਛੱਡ ਕੇ ਇੱਥੇ ਆ ਕੇ ਸੇਵਾ ਕਰਦੇ ਨੇ। ਸੋ ਬੜਾ ਵੱਡਾ ਉਪਰਾਲਾ ਹੈ ਚੁਪਹਿਰਾ ਜਪਤ ਸਮਾਗਮ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਬਾਣੀ ਅਤੇ ਬਾਣੀ ਨਾਲ ਜਰੂਰ ਜੁੜੋ। Hak Sach TV ਤੋਂ ਕੈਮਰਾਮੈਨ ਸਰਵਨ ਦੇ ਨਾਲ ਗੁਰਪ੍ਰੀਤ ਸਿੰਘ ਡੱਬ, ਅੰਮ੍ਰਿਤਸਰ।